ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਵੀਡੀਓ ਜੀ Dumala sahib ਸਜਾਉਣ ਬਾਰੇ ਹੈ ਕਿ ਬੁੰਗਾ ਸਾਹਿਬ ਆਪਾਂ ਸਜਾਇਆ ਹੋਇਆ ਜੀ, ਜਿਹੜਾ ਆਪਣਾ ਉਹਦੇ ਉੱਪਰ Dumala sahib ਸਜਾਵਾਂਗੇ, ਇਹ ਹੈਗਾ ਜੀ ਛੇ ਮੀਟਰ ਦਾ ਕਿ ਕੱਪੜਾ ਇਹ ਐਫ ਚੌਹੱਤਰ ਹੈ। ਇਹਨੂੰ ਸਜਾਉਣ ਲਈ ਆਪਾਂ ਆਹ ਖੁੰਝਾ ਫੜ ਕੇ ਇਸ ਤਰ੍ਹਾਂ ਉੱਪਰ ਕੀ ਲੈ ਕੇ ਆਉਣਾ ਹੈ, ਬੁੰਗਾ ਸਾਹਿਬ ਨੂੰ ਪੂਰਾ ਕਵਰ ਕਰਕੇ ਇਹਨੂੰ ਕੰਨਾਂ ਉੱਪਰ ਕੀ ਲਿਆਉਣਾ ਹੈ ਕਿ ਆਹ ਇੱਧਰੋਂ ਆਪਾਂ ਉੱਪਰੋਂ ਫੜ ਕੇ ਆਉਣਾ ਹੈ ਕਿ ਜਿਹੜਾ ਮੋਟਾ ਕੱਪੜਾ ਉਹ ਉੱਪਰ ਹੈ ਜੀ, ਕਿ ਇਸ ਤਰ੍ਹਾਂ ਇੱਧਰਲੇ ਪਾਸੇ ਨੂੰ ਵੀ ਕੰਨਾਂ ਉੱਪਰ ਕੀ ਲਿਆਉਣਾ ਹੈ। ਕਿ ਧਿਆਨ ਰੱਖਿਓ ਵੀ ਜਿਹੜਾ ਖੱ ਥੱਲੇ ਵਾਲਾ ਪਾਸਾ ਹੈ ਇਹ ਹਮੇਸ਼ਾ ਪਤਲਾ ਹੋਵੇ। ਇਹ ਆਪਣੀ ਹੁਣ ਜੀ ਬੇਸ ਬਣਨਾ ਤਿਆਰ ਹੋ ਗਿਆ। ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਇਹਨੂੰ ਐਂ ਕਰਕੇ ਆਹ ਉੱਪਰ ਇੰਨਾ ਸਾਰਾ ਛੱਡਣਾ ਹੈ ਇੱਦਾਂ। ਉਸ ਤੋਂ ਬਾਅਦ ਇਹੀ ਕੱਪੜਾ ਫੇਰ ਪਿੱਛੇ ਲੈ ਜਾਣਾ ਹੈਗਾ, ਇਹਨੂੰ ਸਾਫ਼ ਕਰਕੇ ਲਗਾ ਲਓ ਕਿ ਇਹੀ ਕੱਪੜਾ ਫੇਰ ਪਿੱਛੇ ਲੈ ਜਾਓ, ਇੱਦਾਂ ਹੀ ਕਰਕੇ ਆਉਣਾ ਆ। ਹੁਣ ਇਹਨੂੰ ਬੇਸ਼ੱਕ ਇੱਦਾਂ ਕਰ ਲਓ ਕਿ ਜਿਹੜਾ ਇੱਕ ਬਾਹਰਲਾ ਪਾਸਾ ਹੈ, ਜਿੱਦਾਂ ਕਿ ਆਹ ਰਹਿ ਗਿਆ, ਇਹਨੂੰ ਫੜ ਕੇ ਇੱਦਾਂ ਲੈ ਕੇ ਆਉਣਾ, ਉਸ ਤੋਂ ਬਾਅਦ ਇਹਨੂੰ ਫੇਰ ਪਿੱਛੇ ਲੈ ਜਾਣਾ। ਇਵੇਂ ਕਰਕੇ ਆਪਣਾ ਬੇਸ ਤਿਆਰ ਹੋ ਰਿਹਾ ਜੀ। ਇਹ ਵੀ ਇੱਦਾਂ ਹੀ। ਤੇ ਇਹ ਇੱਦਾਂ। ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਰਹਿ ਜੇ ਉਹ ਵੀ ਐਵੇਂ ਹੀ ਕਰਨਾ ਆਪਾਂ, ਇਹਨੂੰ ਸਾਫ਼ ਕਰਕੇ ਲਾਉਣਾ। ਇਹ ਇੱਕ ਗੱਲ ਧਿਆਨ ਰੱਖਿਓ ਵੀ ਆਹ ਥੱਲੇ ਕੋ ਪਕੜਾ ਹੋਣਾ ਚਾਹੀਦਾ ਲੜ, ਇਹਦੇ ਨਾਲ ਸਫਾਈ ਵੀ ਆਉਂਦੀ ਹੈ ਕਿ ਵਲ ਵੀ ਨਹੀਂ ਪੈਂਗੇ। ਇਸ ਤਰ੍ਹਾਂ ਆਹ ਹੁਣ ਆਪਣਾ ਲਾਸਟ ਲੜ ਸੀ, ਪਿੱਛੇ ਤੋਂ ਇਹਨੂੰ ਵਿੱਚ ਕਵਰ ਕਰ ਲੈਣਾ ਹੈਗਾ ਕਿ ਹੁਣ ਆਪਾਂ ਕੰਨ ਲੁਕਾਉਣੀ ਹੈ ਜੀ। ਇੱਦਾਂ ਕਰਕੇ ਲੈ ਆਉਣਾ ਹੈਗਾ। ਦੂਜਾ ਲੜ ਧੌਣ ਦੇ ਕੋਲੋਂ ਲੈ ਕੇ ਇੱਦਾਂ ਉੱਪਰ ਲੈ ਜਾਣਾ ਤੇ ਆਪਣੇ ਕੰਨ ਵੀ ਅੱਗੇ। ਧਿਆਨ ਰੱਖਿਓ ਵੀ ਜਿਹੜਾ ਆਪਣਾ ਥੱਲੇ ਕੋ ਲੜ ਹੈ ਇਹ ਹਮੇਸ਼ਾ ਪਤਲਾ ਹੋਣਾ ਚਾਹੀਦਾ ਕਿ ਆਹ ਆਪਾਂ ਬੁੰਗਾ ਸਾਹਿਬ ਦੀ ਕੇ ਸੇਬ ਉਵੇਂ ਰੱਖਣੀ ਹੈਗੀ। ਆਹ ਜਿਹੜਾ ਇੰਨਾ ਕੁ ਰਹਿ ਗਿਆ ਇਹਨੂੰ ਆਪਾਂ ਇੱਦਾਂ ਹੀ ਉੱਪਰ ਲਗਾ ਲਗਾ ਲਾਂਗੇ।
ਇੱਦਾਂ ਕਰਕੇ। ਆਹ ਜਿਹੜਾ ਲਾਸਟ ਵਾਲਾ ਲੜ ਹੈ, ਇਹ ਧਿਆਨ ਰੱਖਿਓ ਵੀ ਆਹ ਜਿਹੜਾ ਨਿੱਕਾ ਪਾਸਾ ਇਹ ਵਿੱਚ ਆਉਣਾ ਚਾਹੀਦਾ। ਇੱਦਾਂ ਕਰਕੇ ਲਗਾ ਲਓ। ਹਾਂਜੀ, ਬੇਸ ਆਪਣਾ ਜੀ ਤਿਆਰ ਹੈ ਹੁਣ। ਕਿ ਜਿਹੜਾ ਬੁੰਗਾ ਸਾਹਿਬ ਸੀ ਉਹ ਜੀ ਗੂੜ ਮੀਕਰ ਦਾ ਸੀ ਥੱਲੇ, ਤੇ ਇਹ ਜਿਹੜਾ ਉੱਪਰ ਬੇਸ ਹੈ ਆਪਣਾ ਜੀ, ਇਹ ਹੈਗਾ ਇਹ ਛੇ ਮੀਕਰ ਦਾ। ਤੇ ਇਹ ਤੋਂ ਬਾਅਦ ਜਿਹੜਾ Dumala sahib ਸਜਾਵਾਂਗੇ ਆਪਾਂ, ਉਹ ਹੈਗਾ ਜੀ ਸੋਲਾਂ ਮੀਕਰ। ਹਾਂਜੀ, ਜਿਹੜਾ ਇਹ ਆਪਣਾ Dumala sahib ਆਪਾਂ ਲੈ ਕੇ ਆਏ, ਇਹ ਆਪਣਾ ਸੋਲਾਂ ਮੀਕਰ ਦਾ, ਕਿ ਬਾ ਆਪਾਂ ਛੇ ਮੀਕਰ ਦਾ ਇਹ ਬੇਸ ਸਜਾਇਆ ਹੋਇਆ। ਬੁੰਗਾ ਸਾਹਿਬ ਦੇ ਬਿਨਾਂ ਆਪਣੀ ਜਿਹੜੀ ਇਹ Dumala sahib ਕੀ ਲੈਂਥ ਬਣ ਗਈ ਹੈ, ਇਹ ਹੈਗੀ ਹੈ ਬਾਈ ਮੀਟਰ। ਆਪਾਂ ਇੱਦਾਂ ਹੀ ਕਰਨਾ ਹੈ ਜੀ, ਇਹ ਵੀ ਆਪਾਂ ਜਿਵੇਂ ਪਹਿਲਾਂ ਲੈ ਕੇ ਆਏ ਸੀ, ਇੱਕ ਪਾਸੇ ਤੋਂ ਫੜ ਕੇ ਇਹਨੂੰ ਅੱਗੇ ਲੈ ਆਉਣਾ, ਇਹਨੂੰ ਬੇਸ਼ੱਕ ਆਪਾਂ ਕੰਨਾਂ ਉੱਪਰ ਦੀ ਲਿਆਈਏ। ਆਹ ਇੱਧਰੋਂ ਫੜ ਕੇ ਐਵੇਂ ਮੈਂ ਇੱਦਾਂ ਤਾਂ ਕਰਕੇ ਉਹ ਕਰ ਸਜਾਉਣਾ ਕਿਉਂਕਿ ਇਹ ਆਪਣਾ ਢਿੱਲਾ ਨਹੀਂ ਹੁੰਦਾ ਬਾਅਦ 'ਚ। ਆਹ ਲਓ ਜੀ, ਹੁਣ ਇਸ ਤੋਂ ਬਾਅਦ ਇੱਕ ਲੜ ਲੈ ਕੇ ਆਉਣਾ ਆਪਾਂ, ਕੰਨ ਲੁਕਾਉਣੇ ਹੈਗੇ ਕੰਨਾਂ ਉੱਪਰ ਦੀ, ਤਾਂ ਇੱਦਾਂ ਉੱਪਰੋਂ ਲੈ ਕੇ ਆਉਣਾ, ਕੰਨ ਜਿਹੜੇ ਆ ਸਾਰੇ ਲੁਕੋ ਲੈਣੇ ਆ। ਦੇਖੋ ਵੀ ਆਪਾਂ ਪਹਿਲਾਂ ਲੜ ਲੈ ਲੈ ਕੇ ਗਏ ਸੀ, ਆਹ ਹੋ ਗਿਆ। ਹੁਣ ਦੂਜਾ ਲੜ ਜਮ੍ਹਾਂ ਘਾਉਣਗੇ ਥੱਲਿਓ ਲਿਆ ਕੇ ਇਹਨੂੰ ਉੱਪਰ ਲੈ ਕੇ ਜਾਣਾ। ਇਹਨੂੰ ਸਫਾਈ ਕਰਨ ਲਈ ਇੱਦਾਂ ਦੋਨਾਂ ਲੜਾਂ ਨੂੰ ਫੜ ਕੇ ਆਹ ਜਿਹੜੇ ਗੋਲ ਲੜ ਹੈ ਉਹ ਉੱਪਰ ਹੋਣੇ ਚਾਹੀਦੇ ਆ ਤੇ ਇਹ ਥੱਲਿਓ ਇੱਦਾਂ ਹੋਣਾ ਚਾਹੀਦਾ। ਤੇ ਇੱਦਾਂ ਇਹਨੂੰ ਸਾਫ਼ ਕਰਕੇ ਲੜ ਨੂੰ ਲਗਾ ਲੈਣਾ। ਹਾਂਜੀ, ਤੇ ਹੁਣ ਆਪਾਂ ਜੀ Dumala sahib ਸਜਾਉਣਾ ਸ਼ੁਰੂ ਕਰਨਾ। ਪਹਿਲਾਂ ਇਹ ਜਦੋਂ ਇੱਥੇ ਆਪਣਾ ਲੜ ਆ ਗਿਆ, ਇਹਨੂੰ ਇੱਥੋਂ ਸਾਫ਼ ਕਰ ਲਓ। ਕਿ ਜੇ ਆਪਾਂ ਲੈ ਕੇ ਆਉਣਾ ਜੀ, ਉਹ ਇੱਥੋਂ ਲੈ ਕੇ ਆਉਣਾ ਜਮਾਂ ਉੱਪਰੋਂ। ਇੱਥੇ ਪਹਿਲਾ ਲੜ ਸ਼ੁਰੂ ਕਰਨਾ, ਉਹਦੇ ਬਾਅਦ ਇਹਨੂੰ ਥੋੜ੍ਹਾ ਜਿਹਾ ਪੰਚ ਕਰਕੇ ਕਿ ਸਫਾਈ ਜਿਹੜੀ ਆਪਣੀ ਮੇਨ ਇਹਦੇ ਵਿੱਚ ਹੀ ਆ ਹੈਗੀ ਹੈ, ਬਾਕੀ ਮਾੜੇ ਮੋਟੇ ਵਲ ਪਾਉਣੇ ਆ ਉਹ ਪਾ ਸਕਦੇ ਹਾਂ ਜੀ ਆਪਾਂ। ਇੱਦਾਂ ਕਰਕੇ ਇੱਕ ਪੰਚ ਕਰਨ ਦੀ ਲੋੜ ਨਹੀਂ, ਜੇ ਕਰਨੀ ਹੈ ਤਾਂ ਉਹ ਆਪਣੀ ਮਰਜ਼ੀ ਹੈ। ਤੇ ਇੱਥੇ ਲੈ ਜਾਣਾ ਜੀ, ਜਿਹੜਾ ਆਪਣਾ ਪਹਿਲਾਂ ਵਾਲਾ ਲੜ ਸੀ ਉਹ ਵੀ ਉੱਪਰ ਲਾਉਣਾ ਹੈ। ਅੱਗੋਂ ਬਾਅਦ ਇਹਨੂੰ ਫੇਰ ਸਾਫ਼ ਕਰ ਲਓ। ਰੁਕੋ ਇੱਕ ਮਿੰਟ। ਹਾਂਜੀ, ਇਹਨੂੰ ਫੇਰ ਸਾਫ਼ ਕਰ ਲੈਣਾ ਆਪਾਂ ਜੀ। ਤੇ ਜਿਹੜਾ ਲੈ ਕੇ ਆਉਣਾ ਉਹ ਇੱਦਾਂ ਇਹਦੇ ਉੱਪਰੋਂ।
ਇਹਦੇ ਉੱਪਰੋਂ ਲੈ ਕੇ ਆ ਗਏ, ਆਹ ਲੜਾਂ ਦੇ ਉੱਪਰ ਲਗਾ ਲੈਣਾ ਜੀ ਆਪਾਂ, ਜਿਹੜਾ ਪਹਿਲਾਂ ਲਗਾਇਆ ਹੋਇਆ ਸੀ, ਇੱਦਾਂ ਕਰਕੇ। ਉਹ ਤੋਂ ਬਾਅਦ ਇਹਨਾਂ ਨੂੰ ਪੰਚ ਕਰ ਲੈਣਾ। ਇਹ Dumala sahib ਵਿੱਚ ਜੀ ਐਵੇਂ ਹੈ, ਆਪਾਂ ਉੱਪਰੋਂ ਲੜ ਸ਼ੁਰੂ ਕਰਨਾ, ਇਹ ਪਿੱਛੇ ਨੂੰ ਚਲੇ ਜਾਣੇ ਆ, ਆਹ ਲੜ ਉੱਪਰ ਨੂੰ ਚਲੇ ਜਾਣੇ ਹੈਗੇ। ਇੱਦਾਂ ਕਰਕੇ ਕਈ ਵਾਰੀ ਆਪਣੀ ਕੀ ਹੁੰਦਾ, ਆਪਾਂ ਪੰਜ ਇਹ ਅੱਗੇ ਪਿੱਛੇ ਕਰ ਲੈਣੇ ਆ, ਉਹਦੇ ਨਾਲ ਜਿਹੜੀ ਸ਼ੇਪ ਹੈ ਉਹ ਖਰਾਬ ਹੋ ਜਾਂਦੀ ਹੈ। ਇਹਨੂੰ ਫੇਰ ਆਪਾਂ ਇਹਦੇ ਉੱਪਰ ਵੀ ਲੈ ਕੇ ਆਉਣਾ, ਆਹ ਲੜ ਦੇ ਉੱਪਰ ਵੀ, ਓਕੇ, ਇੱਦਾਂ ਕਰਕੇ ਥੋੜ੍ਹਾ ਥੋੜ੍ਹਾ ਗੈਪ ਰੱਖ ਕੇ ਆ ਲਓ, ਇਹ ਲੱਗ ਗਿਆ। ਹੁਣ ਅਗਲਾ ਲੜ ਫੇਰ ਇੱਦਾਂ ਹੀ ਨਾਲ ਨਾਲ ਇਹ ਸਫਾਈ ਕਰਕੇ ਆਉਣਾ ਆਪਾਂ। ਜਿਹੜੀ ਸਫਾਈ ਆਪਾਂ ਉਹ ਇੱਦਾਂ ਕਰਨੀ ਹੈ ਵੀ ਆਪਣਾ ਲੜ ਇੱਥੋਂ ਸ਼ੁਰੂ ਤੋਂ ਲਾਸਟ ਤਾਈਂ ਲੱਗ ਜੇ, ਵੀ ਵਿੱਚ ਆਪਾਂ ਨੂੰ ਰੋਕ ਕੇ ਸਫਾਈ ਕਰਨ ਦੀ ਲੋੜ ਨਾ ਪਵੇ। ਇੱਦਾਂ ਲੈ ਕੇ ਆਉਣੀ ਹੈ ਸਫਾਈ, ਆਪਣੀ ਲੋੜ ਨਾ ਪਵੇ। ਇਹ ਲੜ ਨੂੰ ਫੇਰ ਉਹ ਲੜਾਂ ਦੇ ਉੱਪਰ ਕੀ ਜਿਹੜੇ ਪਹਿਲਾਂ ਲਗਾਏ ਹੋਏ ਸੀ, ਇਹਨੂੰ ਥੋੜ੍ਹਾ ਜਿਹਾ ਪਤਲਾ ਕਰਕੇ, ਥੱਲਿਓ ਪਤਲਾ ਹੋਣਾ ਚਾਹੀਦਾ ਆਪਣਾ ਲੜ ਜੀ। ਕਈ ਵਾਰ ਕੀ ਕਰਦੇ ਆਪਾਂ ਥੱਲਿਓ ਮੋਟਾ ਕਰ ਲੈਂਦੇ ਆਹ ਇੱਦਾਂ ਸ਼ੇਪ ਆ ਗਈ, ਇਹਨੂੰ ਮਾੜਾ ਮੋਟਾ ਇੱਦਾਂ ਜੇ ਕਰਨਾ ਆ ਪੰਚ ਕਰਕੇ। ਜੇ ਥੋੜ੍ਹਾ ਜਿਹਾ ਇੱਦਾਂ ਲੱਗਾ ਵੀ ਆਪਣੀ ਆਹ ਲੜ ਮਾੜਾ ਜਿਹਾ ਅੱਗੇ ਨੂੰ ਇੱਧਰਲਾ ਪਾਸਾ, ਇਹਨੂੰ ਮਾੜਾ ਜਿਹਾ ਐਂ ਕਰ ਲਓ। ਉਦੋਂ ਬਾਅਦ ਫੇਰ ਸਫਾਈ ਕਰਕੇ ਇੱਦਾਂ ਤੇ ਆਪਾਂ ਇੱਥੋਂ ਸ਼ੁਰੂ ਆਹ ਲੜ ਆਪਣੇ ਜਿਹੜੇ ਹੈਗੇ ਆ ਉਹਨਾਂ ਦੇ ਥੱਲੇ ਹੀ ਲਾਉਣਾ ਹੈ। ਇਹਨੂੰ ਪਤਲਾ ਕਰਕੇ ਥੱਲਿਓ ਇਹਦੇ ਉੱਪਰ ਹੀ ਲਗਾ ਦੇਣਾ। ਆਪਣੀ ਸੇਫ ਆਉਣ ਸ਼ੇਪ ਆਉਣ ਲੱਗ ਗਈ ਹੈ। ਹਾਂਜੀ, ਤੇ ਉਸ ਤੋਂ ਬਾਅਦ ਇੱਦਾਂ ਫੇਰ ਸਾਫ਼ ਕਰ ਲੈਣਾ ਆ ਦੋਨੇ ਲੜ ਫੜ ਕੇ, ਇਹਨੂੰ ਖਿੱਚ ਕੇ ਪਤਲਾ ਕਰ ਲੈਣਾ। ਇਹ ਥੱਲਿਓ ਪਤਲਾ ਹੋਣਾ ਚਾਹੀਦਾ ਹੈ। ਉਹਦੇ ਬਾਅਦ ਇਹਨਾਂ ਦੇ ਉੱਪਰ ਦੀ ਫੇਰ ਜਿਵੇਂ ਆਪਾਂ ਪਹਿਲਾਂ ਲਗਾਈ ਸੀ, ਤੇ ਮਾੜੇ ਮੋਟੇ ਵਲ ਆਪ ਹੀ ਪੈ ਜਾਣਗੇ ਨੇ, ਜੇ ਪਾਉਣੇ ਆਪਾਂ ਪਾ ਸਕਦੇ ਹਾਂ ਮਾੜੇ ਮੋਟੇ ਵਲ। ਆਏ ਇੱਦਾਂ ਆ ਗਈ।
ਕਈ ਵਾਰੀ ਆਪਾਂ ਐਂ ਕਰਦੇ ਹਾਂ ਵੀ ਇਹ ਲੜ ਇੱਕ ਪਹਿਲਾਂ ਅੱਗੇ ਲਾ ਲਿਆ, ਇੱਥੇ ਲਾ ਲਿਆ, ਦੂਜਾ ਆਪਾਂ ਐਂ ਲਾ ਲਿਆ, ਉਹ ਉਹਦਾ ਕਰਕੇ ਐਂ ਆਪਾਂ ਨੂੰ ਐਂ ਲੱਗਣ ਲੱਗ ਜਾਂਦਾ ਵੀ ਇੱਕ ਪਾਸੇ ਨੂੰ ਘਲ ਗਿਆ ਹੈਗਾ। ਨਹੀਂ, ਇੱਦਾਂ ਕਰਕੇ ਵੀ ਸਹੀ ਕਰ ਸਕਦੇ ਹੋ ਜੇ ਤੁਹਾਨੂੰ ਐਂ ਲੱਗ ਰਿਹਾ ਵੀ ਇੱਕ ਪਾਸੇ ਨੂੰ ਹੋ ਗਿਆ। ਵੀ ਆਪਾਂ ਨੂੰ ਕਈ ਵਾਰੀ ਐਂ ਲੱਗਣ ਲੱਗ ਜਾਂਦਾ ਵੀ ਕੇਕਾ ਹੈ ਜਾਂ ਇੱਕ ਪਾਸੇ ਨੂੰ ਜਾ ਰਿਹਾ Dumala sahib, ਉਹਦਾ ਮੇਨ ਕਾਰਨ ਇਹੀ ਹੁੰਦਾ। ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਓ ਵੀ ਇਹਦੇ ਵਿੱਚ ਬਲ ਨਹੀਂ ਆਉਣਾ ਚਾਹੀਦਾ। ਕਈ ਵਾਰੀ ਆਪਾਂ ਐਂ ਮੋੜ ਲੈਂਦੇ ਹਾਂ ਕਿ ਉੱਗਾ ਨਹੀਂ ਹੋਣਾ ਚਾਹੀਦਾ, ਜਿੱਦਾਂ ਸ਼ੁਰੂ 'ਚ ਸੀ ਉੱਦਾਂ ਹੀ ਕਰਨਾ ਹੈ। ਇੱਦਾਂ ਫੜ ਕੇ ਇਹਨੂੰ ਥੱਲਿਓ ਪਤਲਾ ਕਰ ਲਓ ਤੇ ਇੱਦਾਂ ਆਪਣੀ ਆਪ ਪਿੱਛੇ ਤੋਂ ਇੱਦਾਂ ਸ਼ੇਪ ਆਉਣ ਲੱਗ ਜਾਏਗੀ। ਤੇ ਇਸ ਤੋਂ ਬਾਅਦ ਫੇਰ ਪੰਚ ਕਰ ਦਿਓ, ਇੱਥੇ ਹਲਕਾ ਜਿਹਾ ਪੰਚ ਕਰਨਾ ਆਪਾਂ। ਤੇ ਬਲ ਪਾਉਣੇ ਆ, ਜੇ ਆਪਾਂ ਨੂੰ ਲੱਗ ਰਿਹਾ ਵੀ ਬਲ ਨਹੀਂ ਪੈ ਰਿਹਾ ਤਾਂ ਹੱਥ ਨਾਲ ਪਾ ਲਓ। ਹਾਂਜੀ, ਇਹ ਸੁੱਗੇ ਕੇ ਪੈਂਗ ਕਰਗਾ ਵੀ ਜੇ ਜਿੰਨੇ ਮੀਟਰ ਦਾ ਤੁਹਾਨੂੰ ਸਹੀ ਲੱਗ ਰਿਹਾ ਕਿਹੜਾ ਛੇ ਮੀਟਰ ਤੋਂ ਸ਼ੁਰੂ ਕਰ ਲਓ, ਹੌਲੀ ਹੌਲੀ ਜੀ ਅੱਗੇ ਸਾਈਜ਼ ਅਪ ਕਰਨੇ ਕਾ ਕਰ ਸਕਦੇ ਹੋ। ਇਸ ਨੂੰ ਫੇਰ ਆਪਾਂ ਇੱਦਾਂ ਲੈ ਕੇ ਆਉਣਾ ਲੜਾਂ ਦੇ ਉੱਪਰ ਕੀ ਕਿ ਇਹ ਹਾਂਜੀ, ਇਹ ਆਪਣੀ ਫੇਰ ਉਹ ਆ ਗਈ ਕਿ ਇੱਦਾਂ ਸ਼ੇਪ ਪਿੱਛੇ ਕੋ ਆਉਣੀ ਚਾਹੀਦੀ ਆਪਣੀ। ਅਗਲਾ ਲੜ ਇਹਨੂੰ ਹਲਕਾ ਜਿਹਾ ਥੱਲਿਓ ਸਾਫ਼ ਕਰ ਲਓ। ਇੱਦਾਂ ਸਾਫ਼ ਕਰਕੇ ਜਿਹੜੇ ਆਪਣੇ ਆਪ ਵਿੱਚ ਬਲ ਪੈ ਗਿਆ ਗਿਆ ਜੀ ਗਾਂਹ ਹੋ ਗਿਆ, ਇਹਦਾ ਮੇਨ ਕਾਰਨ ਇਹ ਹੈ ਵੀ ਆਪਾਂ ਕਈ ਵਾਰੀ ਸਫਾਈ ਕਰਨ ਲੱਗੇ ਨਾ ਕਾਹਲੀ ਕਰ ਜਾਂਦੇ ਹਾਂ। ਇਹਨੂੰ ਹਮੇਸ਼ਾ ਪਿਆਰ ਨਾਲ ਸਫਾਈ ਕਰੋ, ਕਾਹਲੀ ਕੀ ਕਰਨ ਦੀ ਕੋਈ ਲੋੜ ਨਹੀਂ ਗੀ। ਜਦੋਂ ਆਪਾਂ ਮਾੜੀ ਜਿਹੀ ਕਾਹਲੀ ਕਰ ਜਾਂਦੇ ਹਾਂ ਉਹ ਕਰਕੇ ਉਹ ਹੋ ਜਾਂਦਾ। ਹੁਣ ਆ ਗਈ ਸਾਫ਼। ਹਾਂਜੀ, ਇੱਦਾਂ ਕਰਕੇ ਇਹ ਫੇਰ ਸਾਫ਼ ਕਰ ਲਓ।
ਹਾਂਜੀ, ਇਹਨੂੰ ਇੱਦਾਂ ਲਾ ਲਓ ਲੜਾਂ ਦੇ ਉੱਪਰ ਦੀ। ਇੱਕ ਗੱਲ ਧਿਆਨ ਰੱਖਿਓ ਵੀ ਆਪਾਂ ਲੜ ਲੁਕਾਉਣੇ ਨਹੀਂ, ਜਿਹੜੇ ਪਹਿਲਾਂ ਦੇ ਲੱਗੇ ਆ ਉਹਨਾਂ ਦੇ ਉੱਪਰ ਹੀ ਲਗਾਉਣਾ ਹੈ। ਬਿਲਕੁਲ ਵੀ ਆਪਾਂ ਉਹ ਨਹੀਂ ਕਰਨਾ ਵੀ ਜਿਵੇਂ ਇੱਕ ਆਹ ਲੜ ਲੱਗਿਆ ਹੋਇਆ ਵੀ ਆਪਾਂ ਐਂ ਲਾ ਲਈਏ, ਨੋ, ਇੱਦਾਂ ਕਰਕੇ ਲਗਾ ਲਓ। ਆਹ ਮੇਰੀ ਗਲਤੀ ਹੋ ਗਈ ਮਾੜੀ ਜਿਹੀ, ਚਲੋ ਕੋਈ ਗੱਲ ਨਹੀਂ। ਲੜ ਨੂੰ ਹਮੇਸ਼ਾ ਆਹ ਸੀ ਜਿੱਦਾਂ ਮੈਂ ਕਾਹਲੀ ਕਰ ਗਿਆ, ਸਟੇਕ ਲੈ ਜਾਣਾ ਸੀ ਪਹਿਲਾਂ ਮੈਂ ਮੋੜਤਾ। ਇੱਥੋਂ ਸ਼ੁਰੂ ਤੁਹਾਨੂੰ ਦਿਖ ਰਿਹਾ ਹੋਣਾ ਹੈਗਾ। ਹੁਣ ਆਪਾਂ ਥੋੜ੍ਹਾ ਪੰਚ ਕਰ ਲਈਏ, ਜ਼ਿਆਦਾ ਇੱਧਰ ਨੂੰ ਹੋ ਰਿਹਾ। ਹਾਂਜੀ, ਇਹ ਇੱਦਾਂ ਹੀ ਸਫਾਈ ਹੋ ਜੂਗੀ, ਕੋਈ ਗੱਲ ਨਹੀਂ। ਅੱਗੋਂ ਫੇਰ ਆਪਾਂ ਇੱਦਾਂ ਹੀ ਇਹ ਲੜ ਨੂੰ ਇੱਕ ਸ਼ੁਰੂ ਇੱਥੋਂ ਲਿਆ ਕੇ, ਹਾਂਜੀ, ਇਹ ਆਪਾਂ ਸ਼ੁਰੂ ਕੋ, ਹਾਂਜੀ, ਫੇਰ ਆਪਾਂ ਇੱਦਾਂ ਹੀ ਕਰ ਲੈਣਾ ਇਹਨੂੰ। ਹੁਣ ਜਿਹੜੇ ਆਪਣੇ ਆਹ ਲੜ ਹੈ ਇਹ ਆਪਣੇ ਹੁਣ ਥੱਲੇ ਆਉਣ ਲੱਗ ਗਏ ਨੇ। ਜਿਹੜੇ ਆਪਣੇ ਆਪਾਂ ਇਹ ਆਪਾਂ ਜਿਹੜਾ ਮਾੜਾ ਮੋਟਾ ਉਹ ਇੱਥੋਂ ਗਲਤੀਆਂ ਨੇ ਆਪਾਂ ਲਾ ਕੇ ਚੈੱਕ ਸਹੀ ਕਰਾਂਗੇ। ਇਹਨੂੰ ਲਿਆ ਕੇ ਠੀਕ ਆ, ਆਹ ਲਗਾ ਲਓ। ਹਾਂਜੀ, ਜਿੱਦਾਂ ਆਪਣਾ ਹੁਣ ਇੱਥੋਂ ਗਲਤੀ ਸੀ, ਇਹ ਆਪਾਂ ਬਾਜ ਨਾਲ ਸਹੀ ਕਰ ਲਾਂਗੇ। ਹਾਂਜੀ, ਆਹ ਸੀ, ਇਹਨੂੰ ਹਲਕਾ ਜਿਹਾ ਫੜ ਕੇ ਅਪ ਕਰਕੇ ਨਾ, ਹਾਂਜੀ, ਸਹੀ ਹੋ ਗਿਆ, ਫਿਫਟੀ ਪਰਸੈਂਟ ਸਹੀ ਹੋ ਗਿਆ ਜੀ। ਚਲੋ ਹੁਣ ਆਪਣਾ Dumala sahib ਵੀ ਸਜਣ ਨੂੰ ਤਿਆਰ ਹੋ ਗਿਆ। ਇੱਕ ਦੋ ਲੜ ਲੈ ਚੁੱਕੇ ਨੇ। ਹਾਂਜੀ, ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਲਓ, ਬਲ ਪਾ ਲਓ।
ਇਸ ਤੋਂ ਬਾਅਦ ਫੇਰ ਲੜ ਸਾਫ਼ ਕਰਕੇ ਥੱਲੋਂ ਬਿਲਕੁਲ ਲਿਆ ਕੇ ਹਾਂਜੀ ਸਹੀ ਹੈ। ਇਸ ਨੂੰ ਫੇਰ ਜਮਾ ਹੁਣ ਆਪਾਂ ਥੱਲੇ ਆ ਗਏ ਪਿਛਲੇ ਘੋਣ ਦੇ ਪਾਸੇ ਇੱਦਾਂ। ਹਾਂਜੀ ਇਹ ਲੜ ਫੇਰ ਅੱਗੇ ਹੀ। ਅੱਗੋਂ ਬਾਅਦ ਜਿਹੜਾ ਆਪਣਾ ਲਾਸਟ ਵਾਲਾ ਲੜ ਹੈ ਇਹ ਚੈੱਕ ਕਰ ਲਓ ਵੀ ਇੱਕੋ ਕਹੀਂ ਆਊਗਾ ਕਿ ਨਹੀਂ, ਨਹੀਂ ਆਉਣਾ ਤਾਂ ਇੱਥੇ ਹੀ ਵਿੱਚ ਹੀ ਗੁੱਟ ਕਰ ਦਿਓ। ਇੱਥੋਂ ਲਿਆ ਕੇ ਹਾਂਜੀ ਇਹਨੂੰ ਇੱਥੋਂ ਲੜ ਕੇ ਵਿੱਚ ਫਿਕਸ ਕਰਕੇ ਉਹਦੇ ਬਾਅਦ ਜਿਹੜਾ ਆਹ ਲੜ ਰਹਿੰਦਾ ਇਹਨੂੰ ਇਹ ਸਾਰੇ ਨੂੰ ਦੇਖੋ ਕਹੀਂ ਆਪਾਂ ਨੂੰ ਪਤਾ ਵੀ ਹਾਂਜੀ ਜਾ ਸਕਦਾ। ਇਹ ਉਹ ਬਾਅਦ ਫੇਰ ਇਹਨੂੰ ਮੋੜ ਕੇ ਇੱਥੋਂ ਇਹਨੂੰ ਵਿੱਚ ਲੁਕੋ ਦਿਓ। ਹਾਂਜੀ ਤੇ ਆਹ ਫੇਰ ਗਲੂ ਲੁਕੋ ਦੇਣਾ। ਜਿੱਦਾਂ ਆਪਣਾ ਮੈਨੂੰ ਲੱਗਾ ਲੜ ਢਿੱਲਾ ਹੋ ਗਿਆ ਇੱਕ ਮਿੰਟ। ਹਾਂਜੀ ਤੇ ਆਪਣਾ Dumala sahib ਸਜ ਕੇ ਤਿਆਰ ਹੈ ਜੀ।